ਅਕਾਲ ਤਖਤ ਸਾਹਿਬ ਉੱਤੇ ਪੰਥਕ ਫੈਸਲੇ, ਅਜਿਹੇ ਵਿਸ਼ੇ ਦੇ ਇਰਦ ਗਿਰਦ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਜਨਰਲ ਸਕੱਤਰ, ਮੌਜੂਦਾ ਮੈਂਬਰ ਤੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਮਹਿਲਾ ਵਾਹਦ ਆਗੂ ਬੀਬੀ ਕਿਰਨਜੋਤ ਕੌਰ ਜੀ। ਸੋ ਸਭ ਤੋਂ ਪਹਿਲਾਂ ਬੀਬੀ ਕਿਰਨਜੋਤ ਕੌਰ ਜੀ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome.
ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਬੀ ਜੀ, ਤੁਹਾਡਾ ਅੱਜ ਇੱਕ ਆਰਟੀਕਲ ਵੀ ਇੱਕ ਵੱਡੀ ਪੰਜਾਬੀ ਦੀ ਅਖਬਾਰ ਦੇ ਵਿੱਚ ਛਪਿਆ ਹੈ, ਜਿਹਦੇ ਵਿੱਚ ਜਿਹੜਾ ਉਹਦਾ ਸਿਰਲੇਖ ਆਪਾਂ ਕਹਿ ਲਈਏ ਕਿ ਅਕਾਲ ਤਖਤ ਸਾਹਿਬ ਉੱਤੇ ਪੰਥਕ ਫੈਸਲੇ, ਉਹਦੇ ਵਿੱਚ ਤੁਸੀਂ ਬਹੁਤ ਕੁਝ ਡਿਫਾਈਨ ਕੀਤਾ ਹੈ, ਖਾਸ ਕਰਕੇ ਭਾਈ ਪ੍ਰਹਲਾਦ ਸਿੰਘ ਦੇ ਜਿਹੜੇ ਰਹਿਤਨਾਮੇ ਨੇ ਉਹਦੇ ਇਰਦ ਗਿਰਦ। ਉਹਦੇ ਤੋਂ ਜੇਕਰ ਆਪਾਂ ਅੱਗੇ ਵਧੀਏ ਤਾਂ ਇੱਕ ਗੱਲ ਸਾਫ਼ ਹੁੰਦੀ ਹੈ ਮੋਟੇ ਤੌਰ ਤੇ ਕਿ ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਨੂੰ ਹੁਣ ਤਨਖਾਹੀਆ ਕਰਾਰ ਦਿੱਤਾ ਗਿਆ ਹੈ ਪੰਜ ਸਿੰਘ ਸਾਹਿਬਾਨ ਵੱਲੋਂ, ਇਹਦੇ ਮਾਮਲੇ ਜਿਹੜੇ ਪਿਛੋਕੜ ਦੇ ਵਿੱਚ ਜਿਨ੍ਹਾਂ ਨੇ ਡੇਰਾ ਸਰਸਾ ਸਾਧ ਨੂੰ ਮਾਫ ਕੀਤਾ, ਤਾਂ ਫਿਰ ਉਹ ਜਿਹੜੇ ਸਿੰਘ ਸਾਹਿਬ ਸਨ ਉਸ ਵੇਲੇ, ਉਹ ਵੀ ਅਜਿਹੀ ਜ਼ਿੰਮੇਵਾਰੀ ਉਹਨਾਂ ਤੇ ਵੀ ਥੋਪੀ ਜਾ ਸਕਦੀ ਹੈ, ਅਜਿਹਾ ਜਿਹੜਾ ਕਸੂਰ ਉਹਨਾਂ ਦਾ ਵੀ ਸਾਹਮਣੇ ਆਉਂਦਾ ਹੈ। ਇਹ ਦੱਸਿਓ ਕਿ ਇਹ ਸਾਰਾ ਕੁਝ ਆਪਾਂ ਕਿਵੇਂ ਅੱਗੇ ਵਧਾ ਕੇ ਸੰਗਤ ਨੂੰ ਦੱਸ ਸਕਦੇ ਹਾਂ?
ਤਾਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੀੜ ਬੁਰਜ ਜਵਾਹਰ ਸਿੰਘ ਵਾਲਾ ਦੇ ਗੁਰਦੁਆਰੇ ਚੋਂ ਚੁਰਾਈ ਗਈ ਹੈ, ਔਰ ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਪੋਸਟਰ ਲਾਏ ਗਏ, ਭੜਕਾਊ ਕਿਸਮ ਦੀ ਸ਼ਬਦਾਵਲੀ ਵਰਤ ਕੇ, ਔਰ ਉਸ ਤੋਂ ਬਾਅਦ ਜਿਹੜੀ ਇੱਕ ਚੈਲੰਜ ਕਰਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਗਈ ਹੈ, ਉਹ ਸਾਰਾ ਘਟਨਾਕ੍ਰਮ ਜਿਹੜਾ ਉਹ ਬਹੁਤ ਦੁਖਦਾਈ ਹੈ।
ਹੂੰ
ਉਸ ਵੇਲੇ ਸਿੱਧਾ ਸ਼ੱਕ ਜਿਹੜਾ ਉਹ ਡੇਰੇ ਵਾਲਿਆਂ ਤੇ ਜਾਂਦਾ ਸੀ, ਪਰ ਉਸ ਵਕਤ ਦੀ ਜਿਹੜੀ ਪੁਲਿਸ ਹੈਗੀ ਹੈ ਉਹਨਾਂ ਨੇ ਸਿੱਖਾਂ ਦੇ ਆਲੇ ਦੁਆਲੇ ਪਹਿਲੇ ਪੁੱਛਗਿੱਛ ਰੱਖੀ ਤੇ ਉਧਰਲੇ ਪਾਸੇ ਮੂੰਹ ਨਹੀਂ ਕੀਤਾ। ਉਹਦੀ ਤਾਂ ਹਾਲਤ ਦੇਖੋ, ਅੱਜ ਭਗਵੰਤ ਮਾਨ ਦੀ ਸਰਕਾਰ ਹੈ, ਹਾਲਤ ਅੱਜ ਵੀ ਉਹੀ ਹੈ ਕਿ ਜਿਹੜੇ ਸਿਰਸੇ ਸਾਧ ਦੇ ਅਗੇਂਸਟ ਕੇਸ ਹੈਗਾ ਉਹਦੇ ਵਾਸਤੇ ਭਗਵੰਤ ਮਾਨ ਦੀ ਸਰਕਾਰ ਜਿਹੜੀ ਹੈ ਉਹ ਵੀ ਅੱਗੇ ਪੈਰਵਾਈ ਕਰਨ ਨੂੰ ਤਿਆਰ ਹੀ ਨਹੀਂ ਹੈਗੀ। ਸੋ ਇਹ ਜਿਹੜੀ ਉਸ ਵਕਤ ਜੋ ਕੁਝ ਹੋਇਆ, ਉਸ ਤੋਂ ਬਾਅਦ ਸਿੱਖਾਂ ਦੇ ਮਨਾਂ ਦੇ ਵਿੱਚ ਬਹੁਤ ਰੋਸ ਹੈਗਾ ਸੀ, ਔਰ ਉਸ ਰੋਸ ਤੋਂ ਬਾਅਦ ਤੁਹਾਨੂੰ ਯਾਦ ਹੋਏਗਾ ਲੋਕਾਂ ਨੇ ਸੜਕਾਂ ਦੇ ਉੱਪਰ ਧਰਨੇ ਲਾਏ, ਸਾਰਾ ਕੁਝ ਕੀਤਾ।
ਹੂੰ
ਪਰ ਇਹ ਜਿਹੜਾ ਪੰਥਕ ਜਜ਼ਬਾ ਸੀ ਜਿਹੜਾ ਕਿ ਉਸ ਵਕਤ ਦੀ ਅਕਾਲੀ ਸਰਕਾਰ ਨੂੰ ਸਮਝਣਾ ਚਾਹੀਦਾ ਸੀ ਔਰ ਉਸੇ ਵੇਲੇ ਇਹਨੂੰ ਹੈਂਡਲ ਕਰਨਾ ਚਾਹੀਦਾ ਸੀ, ਮੈਨੂੰ ਲੱਗਦਾ ਇਹਨਾਂ ਦੇ ਸਲਾਹਕਾਰਾਂ ਨੇ ਇਹਨਾਂ ਨੂੰ ਗਲਤ ਇਹੋ ਜਿਹੀਆਂ ਸਲਾਹਾਂ ਦਿੱਤੀਆਂ ਜਿਹਦੇ ਨਾਲ ਕਿ ਕੁੱਲ ਨੁਕਸਾਨ ਹੋ ਗਿਆ।
ਔਰ ਉਸ ਤੋਂ ਬਾਅਦ ਦਾ ਜਿਹੜਾ ਘਟਨਾਕ੍ਰਮ ਹੈ, ਸਿੱਖਾਂ ਦੇ ਮਨਾਂ ਦੇ ਵਿੱਚ ਜਿਹੜਾ ਰੋਸ ਆਇਆ, ਉਹ ਅਸੀਂ ਸਮੇਂ ਦੇ ਨਾਲ ਦੇਖਦੇ ਹਾਂ, ਉਹ ਵਧਿਆ ਗਿਆ, ਵੱਧਦਾ ਹੀ ਗਿਆ, ਘਟਿਆ ਨਹੀਂ। ਸੋ ਹੁਣ ਦੋ ਹਜ਼ਾਰ ਬਾਈ ਤੋਂ ਬਾਅਦ ਜਦੋਂ ਕਿ ਇੰਨੀਆਂ ਸਾਰੀਆਂ ਇਲੈਕਸ਼ਨਾਂ ਹਾਰ ਕੇ ਜ਼ਮਾਨਤ ਜ਼ਬਤ ਹੋ ਗਈ ਪਾਰਟੀ ਦੀ, ਫਿਰ ਕੁਝ ਲੀਡਰਾਂ ਨੇ ਮਹਿਸੂਸ ਕੀਤਾ ਕਿ ਆਪਾਂ ਅੰਦਰ ਝਾਕੀਏ ਤਾਂ ਸਹੀ, ਆਖਰ ਲੋਕਾਂ ਨੂੰ ਅਗਰ ਸਾਡੇ ਨਾਲ ਨਾਰਾਜ਼ਗੀ ਹੈ, ਗੁੱਸਾ ਹੈ, ਉਹ ਮਸਲਾ ਹੈ ਕੀ ਤੇ ਅਸੀਂ ਗਲਤੀਆਂ ਕੀਤੀਆਂ ਤੇ ਮੰਨੀਏ। ਇੱਥੋਂ ਫਿਰ ਸਾਰੇ ਦੀ ਸਾਰੀ ਗੱਲ ਸ਼ੁਰੂ ਹੁੰਦੀ ਹੈ ਜਦੋਂ ਕੁਝ ਲੀਡਰ ਅਕਾਲ ਤਖਤ ਸਾਹਿਬ ਤੇ ਜਾ ਕੇ ਇਹ ਮੰਨਦੇ ਨੇ ਕਿ ਜਦੋਂ ਇਹ ਗਲਤ ਫੈਸਲੇ ਹੋਏ, ਅਸੀਂ ਉਸ ਵੇਲੇ ਕੁਝ ਨਹੀਂ ਕੀਤਾ, ਅਸੀਂ ਚੁੱਪ ਰਹੇ ਹਾਂ, ਅਸੀਂ ਚੁੱਪ ਰਹਿਣ ਦੇ ਦੋਸ਼ੀ ਹਾਂ। ਤੇ ਉਸ ਤੋਂ ਬਾਅਦ ਕਿ ਜਿਸ ਜਿਸ ਤਰ੍ਹਾਂ ਅਕਾਲ ਤਖਤ ਸਾਹਿਬ ਤੋਂ ਕਾਰਵਾਈ ਸ਼ੁਰੂ ਹੋਈ ਤਾਂ ਇਹ ਸਾਰਾ ਜਿਹੜਾ ਘਟਨਾਕ੍ਰਮ ਹੈ ਇਸ ਤਰ੍ਹਾਂ ਅੱਗੇ ਤੁਰਿਆ
ਹੂੰ ਕਹਿਣ ਦਾ ਭਾਵ ਕਿ ਜਿੱਦਾਂ ਤੁਸੀਂ ਦੱਸਿਆ, ਇਹਦੇ ਵਿੱਚ ਤੁਹਾਡੇ ਆਰਟੀਕਲ ਦੇ ਵਿੱਚ ਵੀ ਇਹ ਗੱਲ ਵੱਡੇ ਪੱਧਰ ਉੱਤੇ ਆਪਾਂ ਦੇਖ ਸਕਦੇ ਹਾਂ, ਪੜ੍ਹ ਸਕਦੇ ਹਾਂ ਕਿ ਜਿਵੇਂ ਹੁਣ ਤੱਕ ਇਸ ਉਹ ਸਾਰੇ ਮਾਮਲੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਜਿੰਨੇ ਕਸੂਰਵਾਰ ਨੇ, ਉਨੇ ਹੀ ਜ਼ਿੰਮੇਵਾਰ ਉਸ ਵੇਲੇ ਦੇ ਸਿੰਘ ਸਾਹਿਬ ਵੀ ਸਨ, ਜਿਹੜਾ ਇਹ ਫੈਸਲਾ ਜਿਹੜਾ ਉਸ ਸਮੇਂ ਦਿੱਤਾ ਗਿਆ।
ਜੀ।
ਕੀ ਫਿਰ ਹੁਣ ਤੱਕ ਦੀ ਜਿਹੜੀ ਹੁਣ ਮੌਜੂਦਾ ਪੰਜ ਸਿੰਘ ਸਾਹਿਬਾਨ ਵੱਲੋਂ ਜਿਹੜਾ ਫੈਸਲਾ ਆ ਰਿਹਾ ਹੈ, ਉਹਦੇ ਵਿੱਚ ਉਸ ਵੇਲੇ ਦੇ ਤਤਕਾਲੀਨ ਜਿਹੜੇ ਸਿੰਘ ਸਾਹਿਬ ਸਨ, ਉਹਨਾਂ ਦਾ ਹਾਲੇ ਤਾਈਂ ਤਾਂ ਜ਼ਿਕਰ ਨਹੀਂ ਹੈਗਾ?
ਦੇਖੋ, ਹਾਲੇ ਤਾਂ ਅਕਾਲ ਤਖਤ ਸਾਹਿਬ ਤੋਂ ਇਹ ਕਾਰਵਾਈ ਚੱਲ ਰਹੀ ਹੈ, ਹਾਲੇ ਅਸੀਂ ਇਹ ਨਹੀਂ ਕਹਿ ਸਕਦੇ ਉਹਨਾਂ ਨੇ ਇਹ ਨਹੀਂ ਕੀਤਾ, ਉਹਨਾਂ ਨੇ ਉਹ ਨਹੀਂ ਕੀਤਾ। ਗੱਲ ਤਾਂ ਉਦੋਂ ਮੁਕੰਮਲ ਹੋਏਗੀ ਜਦੋਂ ਅਕਾਲ ਤਖਤ ਸਾਹਿਬ ਤੋਂ ਇੱਕ ਫਾਈਨਲ ਫੈਸਲਾ ਆਏਗਾ।
ਹੂੰ
ਮੈਂ ਤਾਂ ਜਿਹੜੀ ਆਰਟੀਕਲ ਆਪਣੇ ਦੇ ਵਿੱਚ ਗੱਲ ਕੀਤੀ ਹੈ, ਉਹ ਤਾਂ ਮੈਂ ਹਾਲਾਤ ਦੀ ਗੱਲ ਕੀਤੀ ਹੈ ਕਿ ਇਹੋ ਜਿਹੇ ਹਾਲਾਤ ਹਨ, ਇਹੋ ਜਿਹੀਆਂ ਲੋਕਾਂ ਦੀ ਐਕਸਪੈਕਟੇਸ਼ਨਸ ਹੈਗੀਆਂ ਔਰ ਸਿੱਖ ਸਿਧਾਂਤ ਕੀ ਕਹਿ ਰਹੇ ਨੇ ਇਹਦੇ ਬਾਰੇ, ਉਹਦੇ ਬਾਰੇ ਹੈ। ਇਹ ਅਕਾਲ ਤਖਤ ਸਾਹਿਬ ਤੇ ਜੋ ਇਸ ਵੇਲੇ ਫੈਸਲੇ ਹੋ ਰਹੇ ਨੇ ਜਾਂ ਜੋ ਘਟਨਾਕ੍ਰਮ ਚੱਲ ਰਿਹਾ ਹੈਗਾ, ਜਿਹਨੂੰ ਬੁਲਾਇਆ ਜਾ ਰਿਹਾ ਸਪਸ਼ਟੀਕਰਨ ਵਾਸਤੇ, ਉਹਦੇ ਉੱਪਰ ਮੈਂ ਕੋਈ ਕਮੈਂਟ ਨਹੀਂ ਕੀਤਾ, ਕਿਉਂਕਿ ਜਦੋਂ ਅਕਾਲ ਤਖਤ ਸਾਹਿਬ ਤੇ ਇਹ ਗੱਲ ਹੋ ਰਹੀ ਹੈ, ਹਾਲੇ ਇਹ ਗੱਲ ਮੁਕੰਮਲ ਨਹੀਂ ਹੋਈ, ਤੇ ਉਦੋਂ ਤੱਕ ਇਹਦੇ ਉੱਪਰ ਬੋਲਣਾ ਸਹੀ ਨਹੀਂ ਹੈ।
ਹੂੰ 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 ਤੇ ਇੱਕ ਜਿਵੇਂ ਸੁਖਬੀਰ ਸਿੰਘ ਬਾਦਲ ਪਾਰਟੀ ਦੇ ਪ੍ਰਧਾਨ ਅਕਾਲੀ ਦਲ ਦੇ ਹੁਣ ਤਨਖਾਹੀਆ ਕਰਾਰ ਨੇ ਇਸ ਵੇਲੇ, ਜਿਹੜਾ ਹੁਣ ਵਾਲਾ ਪੀਰੀਅਡ ਹੈ, ਤਾਂ ਕੀ ਫਿਰ ਉਹਨਾਂ ਉੱਤੇ ਜਿਹੜਾ ਪ੍ਰਹਲਾਦ ਸਿੰਘ, ਭਾਈ ਪ੍ਰਹਲਾਦ ਸਿੰਘ ਦਾ ਰਹਿਤਨਾਮਾ ਹੈ, ਉਹਦੇ ਮੁਤਾਬਕ ਕਿਵੇਂ ਉਹਨਾਂ ਦੀ ਰਹਿਣ ਸਹਿਣ ਜਾਂ ਸਾਰਾ ਕੁਝ ਆਪਾਂ ਵੇਖ ਸਕਦੇ ਹਾਂ, ਬਲਕਿ ਉਹਨਾਂ ਦਾ ਜਿਹੜਾ ਆਉਣਾ ਜਾਣਾ ਹੈ, ਜਿਹੜਾ ਸਮਾਜਿਕ ਪੱਧਰ ਦਾ ਜੀਵਨ, ਉਹ ਬਰਕਰਾਰ ਹੈ?
ਦੇਖੋ, ਇਹਦੇ ਵਿੱਚ ਇਹ ਗੱਲ ਸਮਝਣ ਵਾਲੀ ਹੈ ਕਿ ਜਿਹੜਾ ਇੱਕ ਰੈਫਰੈਂਸ ਮੈਂ ਭਾਈ ਪ੍ਰਹਿਲਾਦ ਸਿੰਘ ਦੇ ਰਹਿਤਨਾਮੇ ਦਾ ਦਿੱਤਾ, ਉਹ ਮਹਿਜ਼ ਦੋ ਲਾਈਨਾਂ ਦਾ ਜ਼ਿਕਰ ਹੈਗਾ, ਜਿਹਦੇ ਵਿੱਚ ਇਹ ਸਪਸ਼ਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਜਿਹੜਾ ਗੁਰੂ ਪੰਥ ਹੈ, ਗੁਰੂ ਪੰਥ ਜਿਹੜਾ ਹੈ ਉਹ ਗੁਰੂ ਦੀ ਦੇਹ ਹੈ।
ਹੂੰ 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 ਜੀ
ਸੋ ਉਹਦੇ ਵਾਸਤੇ ਉਹ ਪਾਰਟਿਕੂਲਰ ਦੋ ਲਾਈਨਾਂ ਵਰਤੀਆਂ ਗਈਆਂ। ਬਾਕੀ ਜਿਹੜੇ ਪ੍ਰਵਾਨਿਤ ਰਹਿਤ ਮਰਿਆਦਾ ਹੈ ਸਿੱਖਾਂ ਦੀ, ਉਹ ਅਕਾਲ ਤਖਤ ਸਾਹਿਬ ਤੋਂ ਜਿਹੜੀ ਪ੍ਰਵਾਨ ਹੋਈ ਹੈ ਤੇ ਜਿਹੜੀ ਸ਼੍ਰੋਮਣੀ ਕਮੇਟੀ ਪਬਲਿਸ਼ ਕਰਕੇ ਲੋਕਾਂ ਦੇ ਵਿੱਚ ਵੰਡਦੀ ਹੈ, ਉਹ ਫਾਈਨਲ ਮਰਿਆਦਾ ਉਹੀ ਹੈ। ਔਰ ਉਸ ਵਿਆਖਿਆ ਦੇ ਵਿੱਚ ਜਿਹੜੇ ਪੁਰਾਣੇ ਰਹਿਤਨਾਮੇ ਸੀ, ਜਿਹੜੇ ਕਿ ਅਠਾਰਵੀਂ ਸਦੀ ਦੇ ਰਹਿਤਨਾਮੇ ਕਈ ਲਿਖਾਰੀਆਂ ਦੇ ਮਿਲਦੇ ਹੈਗੇ ਨੇ, ਉਹਨਾਂ ਸਾਰਿਆਂ ਦਾ ਨਿਚੋੜ ਉਸ ਸਿੱਖ ਰਹਿਤ ਮਰਿਆਦਾ ਵਿੱਚ ਹੈ ਜੋ ਅਕਾਲ ਤਖਤ ਸਾਹਿਬ ਤੋਂ ਪ੍ਰਵਾਨਿਤ ਹੈ, ਜਿਹਦੇ ਅਨੁਸਾਰ ਅਸੀਂ ਹੁਣ ਚੱਲ ਰਹੇ ਹਾਂ।
ਹੂੰ ਹੂੰ
ਔਰ ਉਸੇ ਦਾ ਹੀ ਜ਼ਿਕਰ ਜਿਹੜਾ ਹੈ ਉਹ ਇਹਦੇ ਵਿੱਚ ਵੀ ਹੈਗਾ ਕਿ ਜਦੋਂ ਤਨਖਾਹੀਆ ਇੱਕ ਸਿੱਖ ਡਿਕਲੇਅਰ ਹੁੰਦਾ ਹੈ ਤੇ ਇਹਦਾ ਮਤਲਬ ਹੈ ਕਿ ਵੀ ਉਹਦੇ ਨਾਲ ਇੱਕ ਤਰ੍ਹਾਂ ਦਾ ਇੱਕ ਸੋਸ਼ਲ ਬਾਈਕਾਟ ਜਿਹਾ ਸਿੱਖਾਂ ਵੱਲੋਂ ਹੋ ਜਾਂਦਾ ਹੈ। ਇਹਦੇ ਵਿੱਚ ਉਹ ਮਹਾਰਾਜਾ ਰਣਜੀਤ ਸਿੰਘ ਦੀ ਵੀ ਕਹਾਣੀ ਸੁਣਨ ਦੇ ਵਿੱਚ ਆਉਂਦੀ ਹੈ ਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਨੂੰ ਤਨਖਾਹੀਆ ਡਿਕਲੇਅਰ ਕੀਤਾ ਗਿਆ ਸੀ ਤੇ ਉਸ ਵਕਤ ਉਸੇ ਡਿਉਢੀ ਦਾ ਇੱਕ ਦਰਬਾਨ ਸੀ ਜਿਹਨੇ ਕਿ ਮਹਾਰਾਜੇ ਨੂੰ ਫਤਿਹ ਨਹੀਂ ਬੁਲਾਈ, ਤੇ ਮਹਾਰਾਜਾ ਨਾਰਾਜ਼ ਹੋਇਆ ਵੀ ਮੁਲਾਜ਼ਮ ਮੇਰਾ ਤੇ ਫਤਿਹ ਨਹੀਂ ਬੁਲਾਈ। ਉਹ ਕਹਿੰਦਾ, ਉਹਨੇ ਬੜੀ ਅੱਗੋਂ ਦੀ ਕਿਹਾ ਵੀ ਤੂੰ ਤਨਖਾਹੀਆ, ਤੈਨੂੰ ਮੈਂ ਕੀ ਬੁਲਾਵਾਂ। ਸੋ ਕਈ ਗੱਲਾਂ ਜਿਹੜੀਆਂ ਬਣੀਆਂ ਹੁੰਦੀਆਂ ਉਹ ਇਹ ਐਕਸਪਲੇਨ ਕਰਨ ਨੂੰ ਬਣੀਆਂ ਹੁੰਦੀਆਂ ਕਿ ਮਤਲਬ ਕੀ ਹੈ।
ਹੂੰ ਹੂੰ ਜੀ ਜੀ।
ਕਈ ਲੋਕ ਕਹਿ ਦਿੰਦੇ ਨੇ ਜੀ ਤਨਖਾਹੀਆ, ਤਨਖਾਹੀਆ ਕੀ ਹੁੰਦਾ? ਲੋਕਾਂ ਨੂੰ ਪਤਾ ਹੀ ਨਹੀਂ ਕਿ ਤਨਖਾਹੀਆ ਡਿਕਲੇਅਰ ਕਰਨਾ ਬਹੁਤ ਵੱਡੀ ਗੱਲ ਹੈ, ਕਿਉਂਕਿ ਤਨਖਾਹੀਏ ਦਾ ਮਤਲਬ ਹੈ ਕਿ ਤੁਹਾਡੇ ਨਾਲ ਸਮਾਜਿਕ ਤੌਰ ਤੇ ਦੂਜੇ ਸਿੱਖਾਂ ਨੇ ਨਹੀਂ ਵਰਤਣਾ, ਤੁਹਾਨੂੰ ਫਤਿਹ ਨਹੀਂ ਬੁਲਾਣੀ ਹੈਗੀ, ਤੁਹਾਡੇ ਨਾਲ ਕੋਈ ਉਹਨਾਂ ਸਾਂਝ ਨਹੀਂ ਰੱਖਣੀ। ਸੋ ਗੱਲ ਇਹ ਹੈਗੀ ਹੈ ਕਿ ਜੋ ਮਰਿਆਦਾ ਹੈ ਉਹ ਤਾਂ ਇਹ ਹੈ, ਕੌਣ ਮਰਿਆਦਾ ਕਿੰਨੀ ਕੁ ਮੰਨ ਰਿਹਾ, ਕਿੰਨਾ ਕੁ ਨਹੀਂ ਮੰਨ ਰਿਹਾ, ਇਹ ਉਸ ਵਿਅਕਤੀ ਦੇ ਕਰਮ ਹਨ, ਅਸੀਂ ਉਹਦੇ ਬਾਰੇ ਕੀ ਕਮੈਂਟ ਕਰੀਏ।
ਹੂੰ
ਬਾਕੀ ਇਹ ਜ਼ਰੂਰ ਹੈ ਕਿ ਜਿਹੜਾ ਇਹ ਦਾਅਵਾ ਕਰਦਾ ਹੈ ਕਿ ਵੀ ਮੈਂ ਗੁਰੂ ਦਾ ਸਿੱਖ ਹਾਂ, ਉਹਨੂੰ ਇਹ ਗੁਰੂ ਦੀ ਰਹਿਤ ਜਿਹੜੀ ਹੈ ਇਹ ਵੀ ਮੰਨਣੀ ਚਾਹੀਦੀ ਹੈ।
ਹੂੰ ਹੂੰ ਜੀ ਜੀ ਕਿਵੇਂ ਮਤਲਬ ਬੀਬੀ ਜੀ?
ਮਤਲਬ ਕਿ ਜੋ ਜੇ ਤਨਖਾਹੀਆ ਹੈ ਕੋਈ ਤੇ ਉਹਦੇ ਨਾਲ ਜਿਸ ਤਰ੍ਹਾਂ ਸਾਂਝ ਨਹੀਂ ਹੋ ਸਕਦੀ, ਨਹੀਂ ਰੱਖਣੀ ਚਾਹੀਦੀ।
ਹੂੰ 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 ਮਤਲਬ ਮੋਟੇ ਤੌਰ ਤੇ ਆਪਾਂ ਕਹਿ ਸਕਦੇ ਹਾਂ ਕਿ ਆਮ ਸਿੱਖਾਂ ਨੂੰ ਵੀ ਇੱਥੋਂ ਗੁਰੇਜ਼ ਕਰਨ ਦੀ ਲੋੜ ਹੈ ਇਸ ਸਾਰੇ ਇਸ਼ੂ ਦੇ ਵਿੱਚ, ਜੇਕਰ ਆਪਾਂ ਬਹੁਤੀ ਬਹਿਸ ਵੱਲ ਨੇ ਜੇਕਰ ਨਾ ਜਾਈਏ।
ਜੀ, ਕਿਉਂਕਿ ਜਿਹੜਾ ਤਨਖਾਹੀ, ਦੇਖੋ ਤਨਖਾਹੀਏ ਕੋਲ ਇੱਕ ਆਪਣੀ ਗਲਤੀ ਬਖਸ਼ਵਾਨ ਦਾ ਮੌਕਾ ਹੁੰਦਾ ਹੈ।
ਹੂੰ ਜੀ ਜੀ ਜੀ।
ਸੋ ਉਹਦੇ ਕੋਲ ਉਹ ਤਾਂ ਹੁਣ ਇਹੀ ਗੱਲ ਹੈ ਨਾ ਜੀ ਕਿ ਹਾਲੇ ਤੱਕ ਅਕਾਲ ਤਖਤ ਸਾਹਿਬ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਡਿਕਲੇਅਰ ਕੀਤਾ ਗਿਆ, ਪਰ ਅੱਗੇ ਉਹਦੀ ਕੀ ਕਾਰਵਾਈ ਹੁੰਦੀ ਹੈ, ਅਸੀਂ ਜਦ ਤੱਕ ਉਹ ਫਾਈਨਲ ਨਹੀਂ ਹੁੰਦੀ ਅਸੀਂ ਕੁਝ ਕਹਿ ਨਹੀਂ ਸਕਦੇ।
ਹੂੰ ਹੂੰ ਇੱਦਾਂ ਜਿਵੇਂ ਹੁਣ ਲੰਘੇ ਕੱਲ ਆਪਣਾ ਬਿਕਰਮ ਸਿੰਘ ਮਜੀਠੀਆ ਨੇ ਆਪਣਾ ਸਪਸ਼ਟੀਕਰਨ ਦਿੱਤਾ ਉਸ ਕੜੀ ਦੇ ਵਿੱਚ, ਅੱਜ ਸੁੱਚਾ ਸਿੰਘ ਲੰਗਾਹ ਤੇ ਨਾਲ ਜਿਹੜੇ ਮਨਪ੍ਰੀਤ ਸਿੰਘ ਬਾਦਲ, ਇਹਨਾਂ ਨੇ ਵੀ ਸਪਸ਼ਟੀਕਰਨ ਸ੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਜਾ ਕੇ ਦੇ ਕੇ ਆਏ ਆ। ਤੇ ਹੁਣ ਜਿਹੜੇ ਸੁਧਾਰ ਲਹਿਰ ਨਾਲ ਸੰਬੰਧਿਤ ਜਿਹੜੇ ਉਸ ਵੇਲੇ ਦੇ ਅਕਾਲੀ ਦਲ ਦੀ ਸਰਕਾਰ ਵੇਲੇ ਮੰਤਰੀ ਰਹੇ, ਉਹ ਵੀ ਫਿਰ ਇਸ, ਇਸ ਉਸ ਪ੍ਰਕਿਰਿਆ ਦੇ ਵਿੱਚ ਜਾਣਗੇ ਉੱਥੇ, ਕਹਿੰਦਾ ਭਾਵ।
ਦੇਖੋ ਜੀ, ਜਿਹੜੇ ਸਿੱਖ ਨੂੰ ਅਕਾਲ ਤਖਤ ਸਾਹਿਬ ਤੋਂ ਸਪਸ਼ਟੀਕਰਨ ਮੰਗਿਆ ਜਾਏਗਾ, ਜਿਹਨੂੰ ਬੁਲਾਇਆ ਜਾਏਗਾ, ਉਹ ਹਾਜ਼ਰ ਹੋਏਗਾ।
ਹੂੰ ਹੂੰ ਜੀ ਜੀ ਜੀ।
ਪਰ ਇਹਦੇ ਵਿੱਚ ਇਹ ਗੱਲ ਇੱਕ ਦੇਖਣ ਵਾਲੀ ਹੈ ਕਿ ਬੁਲਾਣਾ ਕਿਹਨੂੰ ਕਿਹਨੂੰ ਹੈ, ਕਿਉਂਕਿ ਜਿਹੜਾ ਪਤਿਤ ਹੈ ਉਹਨੂੰ ਪਤਿਤ ਨੂੰ ਨਹੀਂ ਬੁਲਾਇਆ ਜਾ ਸਕਦਾ।
ਕਿਵੇਂ ਜੀ? ਹੂੰ ਇੱਕ ਬੀਬੀ ਜੀ, ਜਿਵੇਂ ਜਦੋਂ ਅਕਾਲੀ ਦਲ ਦੀ ਸਰਕਾਰ ਡਿੱਗਦੀ ਹੈ ਵੀਹ ਸੌ ਸਤਾਰਾਂ ਦੇ ਵਿੱਚ, ਤਾਂ ਉਸ ਵੇਲੇ ਦੇ ਜਥੇਦਾਰ ਨੇ ਇੱਕ ਸਬ ਕਮੇਟੀ ਕਾਇਮ ਕੀਤੀ ਸੀ ਕਿ ਇਹ ਪਤਾ ਲਾਓ ਕਿ ਕਿਹੜੇ ਕਿਹੜੇ ਜਿਹੜੇ ਪੰਜਾਬ ਦੇ ਵਿੱਚੋਂ ਜਿਹੜੇ ਚੋਣ ਲੜ ਰਹੇ ਸਨ ਉਮੀਦਵਾਰ, ਉਹ ਡੇਰੇ ਸਿਰਸੇ ਜਾਂਦੇ ਆ ਸਿਆਸੀ ਸਪੋਰਟ ਲੈਣ ਵਾਸਤੇ। ਤਾਂ ਇੱਕ ਲੰਮੀ ਚੌੜੀ ਲਿਸਟ ਸਾਹਮਣੇ ਆਉਂਦੀ ਸੀ, ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵੀ ਵੱਡੀ ਪੱਧਰ ਤੇ ਆਗੂ ਸਨ ਤੇ ਕਾਂਗਰਸ ਦੇ ਵੀ ਸਨ, ਇੱਕ ਅੱਧਾ ਸ਼ਾਇਦ ਆਮ ਆਦਮੀ ਪਾਰਟੀ ਦਾ ਵੀ ਉਮੀਦਵਾਰ ਸੀ। ਬਾਕੀ ਜਿਵੇਂ ਅਕਾਲੀ ਦਲ ਦੇ ਉਮੀਦਵਾਰ ਤਾਂ ਜਾਏ ਉੱਥੇ, ਉਹਨਾਂ ਨੂੰ ਸਜ਼ਾ ਵੀ ਉਸ ਵੇਲੇ ਲੱਗੀ ਜਿਹੜੀ ਲੱਗਣੀ ਸੀਗਾ ਜਿਹੜੀ ਅਕਾਲ ਤਖਤ ਸਾਹਿਬ ਵੱਲੋਂ, ਪਰ ਕਾਂਗਰਸ ਵਾਲੇ ਨਹੀਂ ਸੱਦੇ ਗਏ। ਕੀ ਇਹ ਪਤਿਤ ਵਾਲਾ ਮਾਮਲਾ ਹੁੰਦਾ ਅਜਿਹੀ ਵਜ੍ਹਾ? ਕਿਉਂਕਿ ਜਿਹੜੀ ਇਹ ਸਬ ਕਮੇਟੀ ਦੇ ਵਿੱਚ ਰਿਪੋਰਟ ਦੇ ਵਿੱਚ ਇਹ ਤੈਅ ਹੋ ਗਿਆ ਸੀ ਕਿ ਕਾਂਗਰਸ ਦੇ ਇੰਨੇ ਉਮੀਦਵਾਰ ਗਏ ਹੈ, ਅਕਾਲੀ ਦਲ ਦੇ ਇੰਨੇ ਗਏ ਹੈ, ਪਰ ਕਾਂਗਰਸ ਵਾਲੀ ਜਿਹੜੀ ਉਹ ਸੂਚੀ ਸੀ ਉਹ ਵਿੱਚ ਵਿਚਾਲੇ ਸ਼ਾਇਦ ਹੁਣ ਤੱਕ ਫਸੀ ਹੋਈ।
ਦੇਖੋ, ਮੈਨੂੰ ਇਹ ਨਹੀਂ ਪਤਾ ਕਿ ਕਿਹੜੇ ਕਾਂਗਰਸੀ ਗਏ, ਕਿਹੜੇ ਨਹੀਂ ਗਏ। ਗੱਲ ਤਾਂ ਇੱਥੇ ਹੈ, ਦੇਖੋ, ਅਕਾਲ ਤਖਤ ਸਾਹਿਬ ਜਿਹੜਾ ਹੈ ਉਹ ਉਹ ਸਥਾਨ ਹੈ ਜਿੱਥੇ ਇੱਕ ਸਿੱਖ ਨੇ ਆਪਣੀ ਸ਼ਰਧਾ ਦੇ ਅਨੁਸਾਰ ਸਿਰ ਨਿਵਾ ਕੇ ਜਾਣਾ ਹੈ। ਜਿਹੜੇ ਨਹੀਂ ਗਏ ਉਹਨਾਂ ਦੀ ਸ਼ਰਧਾ ਨਹੀਂ ਹੋਣੀ। ਇੱਥੇ ਕੋਈ ਜ਼ੋਰ ਜ਼ਬਰਦਸਤੀ ਤਾਂ ਹੈ ਨਹੀਂ। ਇਹ ਤਾਂ ਤੁਹਾਡਾ ਗੁਰੂ ਤੇ ਇਨਸਾਨ ਦਾ ਆਪਸ ਦੀ ਰਿਸ਼ਤੇ ਦੀ ਗੱਲ ਹੈਗੀ ਹੈ ਕਿ ਗੁਰੂ ਦੇ ਹਜ਼ੂਰੀ ਦੇ ਵਿੱਚ ਜੇ ਤੁਸੀਂ ਜਿਹੜੇ ਤੁਸੀਂ ਪ੍ਰਣ ਕੀਤੇ ਹਨ, ਅਗਰ ਤੁਸੀਂ ਉਹਨਾਂ ਤੇ ਪੂਰੇ ਨਹੀਂ ਉਤਰਦੇ ਪਏ, ਤਾਂ ਫਿਰ ਇਹ ਗੁਰੂ ਨੇ ਤੁਹਾਨੂੰ ਦੇਖਣਾ ਹੈ ਨਾ ਕੀ ਹੋ ਰਿਹਾ ਹੈ।
ਹੂੰ ਨਹੀਂ, ਖੈਰ ਉਹ ਉਸ ਵੇਲੇ ਜਿਹੜੇ ਬੁਲਾਏ ਗਏ ਸੀ ਕਾਂਗਰਸ ਵਾਲੇ, ਹਾਲੇ ਬੁਲਾਏ ਨਹੀਂ ਸੀ, ਉਹ ਸਬ ਕਮੇਟੀ ਦਾ ਹਿੱਸਾ ਹੀ ਸੀਗਾ, ਕਹਿਣ ਦਾ ਭਾਵ ਅੰਦਰਲਾ ਅਭਿਆਸ ਹੀ ਸੀਗਾ। ਬਟ ਕੀ ਆਪਾਂ ਸਮਝਦੇ ਨਹੀਂ ਕਿ ਕਾਂਗਰਸੀਆਂ ਨੂੰ ਵੀ ਬਿਨਾਂ ਸਿਆਸਤ ਤੋਂ ਇਹ ਸਾਰਿਆਂ ਨੂੰ, ਜਿੰਨੇ ਵੀ ਸਿੱਖ ਸੀ ਉਹਨਾਂ ਸਾਰੇ ਬੁਲਾਏ ਜਾਂਦੇ?
ਦੇਖੋ, ਗਿਆਨੀ ਜ਼ੈਲ ਸਿੰਘ ਕਾਂਗਰਸੀ ਸਿੱਖ ਸੀ, ਬੂਟਾ ਸਿੰਘ ਕਾਂਗਰਸੀ ਸਿੱਖ ਸੀ, ਉਹ ਸਾਰੇ ਅਕਾਲ ਤਖਤ ਸਾਹਿਬ ਹਾਜ਼ਰ ਹੋਏ ਸੀ, ਉਹਨਾਂ ਦੀ ਸ਼ਰਧਾ ਸੀ।
ਹੂੰ
ਇਹਦੇ ਬਾਰੇ ਤਾਂ ਹੁਣ ਮੈਂ ਨਹੀਂ ਜਾਣਦੀ ਤੁਸੀਂ ਕਿਹਦੇ ਬਾਰੇ ਗੱਲ ਕਰ ਰਹੇ ਹੋ, ਪਰ ਜੇ ਕੋਈ ਇਹੋ ਜਿਹਾ ਹੈ, ਇਹ ਤਾਂ ਉਹਦੀ ਸ਼ਰਧਾ ਹੈ ਨਾ ਕਿ ਉਹ ਕਿੱਥੇ ਖੜਦਾ ਹੈ।
ਹੂੰ ਹੂੰ ਕਹਿਣ ਦਾ ਭਾਵ ਕਿ ਅਕਾਲ ਤਖਤ ਸਾਹਿਬ ਨੂੰ ਵੀ ਜਿਹੜੀ ਉਹ ਸਬ ਕਮੇਟੀ ਹੈ ਉਹਦੇ ਤੇ ਇੱਕ ਦੁਬਾਰਾ ਜੇ ਘੋਖ ਹੋ ਕੇ ਇਹ ਜਿਹੜਾ ਫਸਿਆ ਹੋਇਆ ਮੁੱਦਾ ਹੈ ਇਹ ਵੀ ਅੱਗੇ ਤੋਰ ਲੈਣਾ ਚਾਹੀਦਾ।
ਮੈਨੂੰ ਇਹਦੇ ਬਾਰੇ ਜ਼ਿਆਦਾ ਜਾਣਕਾਰੀ ਨਹੀਂ, ਮੈਨੂੰ ਇੰਨਾ ਪਤਾ ਹੈ ਕਿ ਇਲੈਕਸ਼ਨ ਤੋਂ ਬਾਅਦ ਕਾਫੀ ਬੰਦੇ ਜਿਹੜੇ ਸਿਰਸਾ ਦੇ ਡੇਰੇ ਗਏ ਸੀ, ਉਹਨਾਂ ਨੇ ਆ ਕੇ ਫਿਰ ਅਕਾਲ ਤਖਤ ਸਾਹਿਬ ਤੇ ਬਕਾਇਦਾ ਤਨਖਾਹ ਲਵਾ ਕੇ ਆਪਣੀ ਭੁੱਲ ਬਖਸ਼ਵਾਈ ਸੀ।
ਹੂੰ
ਔਰ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਸੁਧਾਰ ਲਹਿਰ ਦੇ ਲੀਡਰ ਪਰਮਿੰਦਰ ਸਿੰਘ ਢੀਂਡਸਾ ਦਾ ਇੱਕ ਬਿਆਨ ਆਇਆ ਸੀ ਕਿ ਵੀ ਬਤਾਲੀ ਪਾਰਟੀ ਦੇ ਬੰਦੇ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਭੇਜੇ ਸੀ ਇਲੈਕਸ਼ਨ ਵੇਲੇ ਕਿ ਜਾ ਕੇ ਤੁਸੀਂ ਸਿਰਸੇ ਹਾਜ਼ਰੀ ਲਾ ਕੇ ਆਓ।
ਹੂੰ ਜੀ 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 ਬਿਲਕੁਲ, ਇਹ ਬਿਆਨ ਦੀ ਉਸ ਵਿੱਚ ਚਰਚਾ ਵੀ ਰਹੀ ਸੀਗਾ। ਪਰ ਕਿਵੇਂ ਆਪਾਂ ਸੁਧਾਰ ਲਹਿਰ ਦੀ ਗੱਲ ਚੱਲੀ ਹੈ ਤਾਂ ਕੀ ਲੱਗਦਾ ਕਿ ਅਗਲੇ ਸਮੇਂ ਇਹ ਜਿਹੜਾ ਅਕਾਲ ਤਖਤ ਸਾਹਿਬ ਦੇ ਇਰਦ ਗਿਰਦ ਮਾਮਲਾ ਚੱਲ ਰਿਹਾ ਹੈ, ਇਸ ਤੋਂ ਬਾਅਦ ਸੁਧਾਰ ਲਹਿਰ ਕਿਵੇਂ ਅੱਗੇ ਸਿਆਸਤ ਵੱਲ ਕੀ ਅਗਲੇ ਕਦਮ ਹੋ ਸਕਦੇ?
ਜੀ। ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੀ ਸੁਧਾਰ ਲਹਿਰ ਹੈ ਉਹ ਨਾਂ ਤੋਂ ਹੀ ਬੜਾ ਸਪਸ਼ਟ ਹੋ ਜਾਂਦਾ ਹੈ ਕਿ ਅਕਾਲੀ ਦਲ ਦੇ ਵਿੱਚ ਜਿਹੜਾ ਨਿਘਾਰ ਆਇਆ, ਉਸ ਨਿਘਾਰ ਨੂੰ ਕੱਢਣ ਵਾਸਤੇ, ਅਕਾਲੀ ਦਲ ਨੂੰ ਮੁੜ ਚੜ੍ਹਦੀ ਕਲਾ ਵਿੱਚ ਲਿਜਾਣ ਵਾਸਤੇ ਇਹ ਲਹਿਰ ਦੀ ਸ਼ੁਰੂਆਤ ਕੀਤੀ ਗਈ ਹੈ।
ਹੂੰ
ਸੋ ਇਹ ਜੋ ਇਹਦਾ ਨਾਂ ਹੈ ਉਸੇ ਤਰ੍ਹਾਂ ਦਾ ਇਹਦਾ ਮਕਸਦ ਹੈ। ਇੱਕ ਵਾਰ ਅਕਾਲ ਤਖਤ ਸਾਹਿਬ ਤੋਂ ਫੈਸਲਾ ਹੋ ਜਾਵੇ, ਪਤਾ ਲੱਗ ਜਾਏ ਕੌਣ ਕਿੱਥੇ ਖੜਦਾ ਹੈਗਾ, ਤੇ ਉਸ ਤੋਂ ਬਾਅਦ ਪਾਰਟੀ ਰੀਬਿਲਡ ਕਰਨ ਦਾ ਹੀ ਕਾਰਜ ਹੈ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸੁਧਾਰ ਲਹਿਰ ਹੈ ਉਹਦਾ ਵੀ।
ਮੋਟੇ ਤੌਰ ਤੇ ਤਾਂ ਸੁਧਾਰ ਲਹਿਰ ਦੇ ਵੱਖ-ਵੱਖ ਆਗੂਆਂ ਵੱਲੋਂ ਇਹੀ ਗੱਲ ਅੱਗੇ ਆ ਰਹੀ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਲਾਂਭੇ ਕੀਤਾ ਜਾਏ ਜਾਂ ਉਹ ਲਾਂਭੇ ਹੋ ਜਾਣ। ਕੀ ਹੁਣ ਜਿਹੜੀ ਹੁਣ ਵਾਲਾ ਪ੍ਰਕਿਰਿਆ ਹੈ ਧਾਰਮਿਕ ਪੱਧਰ ਦਾ ਅਕਾਲ ਤਖਤ ਸਾਹਿਬ ਵਾਲਾ, ਕੀ ਸੰਭਾਵਨਾ ਹੈ ਕਿ ਸੁਖਬੀਰ ਸਿੰਘ ਬਾਦਲ ਵਾਕਈ ਲਾਂਭੇ ਹੋ ਜਾਣਗੇ?
ਇਹ ਜਦੋਂ ਤੱਕ ਜਥੇਦਾਰ ਸਾਹਿਬ ਕੋਈ ਫੈਸਲਾ ਨਹੀਂ ਕਰਦੇ, ਅਸੀਂ ਅੰਦਾਜ਼ੇ ਨਹੀਂ ਲਾ ਸਕਦੇ।
ਹੂੰ
ਪਰ ਉਂਝ ਇਹ ਜ਼ਰੂਰ ਹੈ ਕਿ ਵੀ ਜਿਸ ਦੇ ਕੋਲੋਂ ਅਜਿਹੀ ਗਲਤੀ ਹੋਏ ਜਿਹਦਾ ਕਿ ਪੰਥ ਨੂੰ ਨੁਕਸਾਨ ਹੋਇਆ ਹੋਏ, ਤੇ ਇਹ ਜ਼ਰੂਰ ਵਿਚਾਰਨ ਵਾਲੀ ਗੱਲ ਜਥੇਦਾਰ ਸਾਹਿਬਾਨ ਵਾਸਤੇ ਵੀ ਹੋਏਗੀ ਕਿ ਉਹਦਾ ਫੈਸਲਾ ਪੰਥ ਨੇ ਕਰਨਾ ਹੈ ਜਾਂ ਪੰਜਾਂ ਸਿੰਘਾਂ ਨੇ ਆਪ ਕਰਨਾ ਹੈ, ਇਹ ਵੀ ਉਹਨਾਂ ਤੇ ਆ।
ਜੀ ਹੂੰ ਹੂੰ ਇੱਕ ਬੀਬੀ ਜੀ, ਜਿਵੇਂ ਸੁਧਾਰ ਲਹਿਰ ਬੜੀ ਸਰਗਰਮੀ ਨਾਲ ਤੁਰੀ, ਵੱਡੇ ਪੱਧਰ ਉੱਤੇ ਮੀਡੀਆ ਨੇ ਵੀ ਕਵਰੇਜ ਇਸ ਮਾਮਲੇ ਦੇ ਵਿੱਚ ਸਾਹਮਣੇ ਲਿਆਂਦੀ, ਪਰ ਹੁਣ ਤੱਕ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਨਾਲ ਉਹੀ ਆਗੂ ਨੇ, ਕਾਫਲਾ ਅੱਗੇ ਵੱਧਦਾ ਨਹੀਂ ਵਿਖਾਈ ਦੇ ਰਿਹਾ।
ਨਹੀਂ, ਹਾਲੇ ਤਾਂ ਕੁਝ ਹੋ ਵੀ ਨਹੀਂ ਸਕਦਾ ਜੀ, ਜਦ ਤੱਕ ਅਕਾਲ ਤਖਤ ਸਾਹਿਬ ਤੇ ਇਹ ਮਸਲਾ ਹੱਲ ਨਹੀਂ ਹੁੰਦਾ। ਜਿਹੜੇ ਅਕਾਲ ਤਖਤ ਸਾਹਿਬ ਪਹੁੰਚੇ ਹੋਏ ਆਪਣੀਆਂ ਗਲਤੀਆਂ ਭੁੱਲਾਂ ਬਖਸ਼ਵਾਉਣ ਵਾਸਤੇ, ਜਦ ਤੱਕ ਉਹਨਾਂ ਦਾ ਕਿਸੇ ਪਾਸੇ ਫੈਸਲਾ ਨਹੀਂ ਹੋ ਜਾਂਦਾ, ਇਹ ਪਾਰਟੀ ਕਰੇਗੀ ਵੀ ਕੀ?
ਹੂੰ ਨਹੀਂ, ਪਾਰਟੀ ਸੁਧਾਰ ਲਹਿਰ ਵੱਲੋਂ ਤਾਂ ਜਿਵੇਂ ਪੰਥ ਰਤਨ ਸਵਰਗੀ ਟੌਹੜਾ ਸਾਹਿਬ ਦਾ ਜਿਹੜਾ ਜਨਮ ਦਿਹਾੜਾ ਸੌਵਾਂ ਮਨਾਉਣ ਵਾਸਤੇ ਤਿਆਰੀਆਂ ਵੱਡੇ ਪੱਧਰ ਉੱਤੇ ਕੀਤੀਆਂ ਹੋਈਆਂ ਨੇ, ਕਹਿਣ ਦਾ ਭਾਵ ਕਿ ਇੱਕ ਕਮੇਟੀ ਵੀ ਕਾਇਮ ਕਰ ਦਿੱਤੀ ਗਈ ਕਰਨੈਲ ਸਿੰਘ ਪੰਜੌੜੀ ਦੀ ਅਗਵਾਈ ਹੇਠ।
ਉਡੀਕਣਾ ਪੈ
ਸਰਗਰਮੀਆਂ ਤਾਂ ਹੈ ਨਾ, ਪਰ ਕੀ ਸੰਭਾਵਨਾ ਕੀ ਲੱਗਦੀ ਹੈ ਕਿ ਕੀ ਵਾਕਈ ਸੁਖਬੀਰ ਸਿੰਘ ਬਾਦਲ ਨੂੰ ਇਸ ਸਿਆਸਤ ਦੇ ਵਿੱਚ ਲਾਂਭੇ ਕੀਤਾ ਜਾ ਸਕਦਾ ਕੋਈ? ਜੇ ਆਪਾਂ ਸੰਭਾਵਨਾ ਵੀ ਜੇਕਰ ਸੰਭਾਵਨਾਵਾਂ ਦੀ ਗੱਲ ਕਰ ਲਈਏ।
ਦੇਖੋ, ਇੱਕ ਗੱਲ ਤਾਂ ਬੜੀ ਕਲੀਅਰ ਹੈ ਕਿ ਐਤਕੀ ਜਿਹੜੀ ਇਲੈਕਸ਼ਨ ਹੋਈ ਹੈ ਦੋ ਹਜ਼ਾਰ ਬਾਈ ਦੀ, ਉਹਦੇ ਵਿੱਚ ਲੋਕ ਕੀ ਸੋਚਦੇ ਨੇ, ਸਿੱਖ ਕੀ ਸੋਚਦੇ ਨੇ, ਉਹ ਬੜਾ ਸਪਸ਼ਟ ਹੋ ਗਿਆ ਜਦੋਂ ਸਾਰੀ ਦੀ ਸਾਰੀ ਪਾਰਟੀ ਜਿਹੜੀ ਹੈ ਉਹਦੀ ਜ਼ਮਾਨਤ ਜ਼ਬਤ ਹੋਈ ਹੈ, ਸਿਵਾਏ ਇੱਕ ਸੀਟ ਤੇ ਜਿਹੜੀ ਬਠਿੰਡੇ ਦੀ ਪਾਰਲੀਮੈਂਟ ਦੀ ਸੀਟ ਸੀ। ਉਸ ਸੀਟ ਤੋਂ ਇਲਾਵਾ ਸਾਰੇ ਜਿੰਨੀਆਂ ਵੀ ਪੰਜਾਬ ਦੀਆਂ ਸੀਟਾਂ ਸੀ, ਅਕਾਲੀ ਦਲ ਦਾ ਚੌਥੇ ਤੇ ਪੰਜਵੇਂ ਨੰਬਰ ਤੇ ਆਣਾ ਬੇਹੱਦ ਚਿੰਤਾ ਦਾ ਵਿਸ਼ਾ ਹੈ ਔਰ ਇਹਦੇ ਬਾਰੇ ਵਿਚਾਰ ਕਰਕੇ ਅੱਗੇ ਪ੍ਰੋਗਰਾਮ ਉਲੀਕਣਾ ਚਾਹੀਦਾ ਹੈ।
ਹੂੰ ਬੀਬੀ ਜੀ, ਜਥੇਦਾਰ ਸ੍ਰੀ ਆਪਣਾ ਦਮਦਮਾ ਸਾਹਿਬ ਦੇ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਦਾ ਇੱਕ ਬੜਾ ਅਹਿਮ ਬਿਆਨ ਹੈ ਕਿ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਪੰਜਾਬ ਦੇ ਹਿੱਤ ਵਿੱਚ ਹੈ, ਬਹੁਤ ਜ਼ਰੂਰੀ ਹੈ ਕਿ ਅਕਾਲੀ ਦਲ ਮਜ਼ਬੂਤ ਹੋਏ। ਕੀ ਆਪਾਂ ਇਸ ਬਿਆਨ ਨੂੰ ਲੈਂਦੇ ਹਾਂ, ਕੀ ਮਤਲਬ ਹੈ ਸਿਆਸੀ ਲਿਹਾਜ਼ ਉੱਤੇ ਜੇਕਰ ਦੇਖੀਏ?
ਦੇਖੋ, ਇਹਦਾ ਮਤਲਬ ਬੜਾ ਸਪਸ਼ਟ ਹੈਗਾ ਕਿ ਪੰਜਾਬ ਦੇ ਵਿੱਚ ਸਿੱਖ ਜਿਹੜੇ ਉਹ ਥੋੜੀ ਜਿਹੀ ਮੈਜੋਰਿਟੀ ਵਿੱਚ ਹਨ, ਜਿਹੜੇ ਕਿ ਉਂਝ ਸਾਰੇ ਮੁਲਕ ਵਿੱਚ ਮਾਈਨੋਰਿਟੀ ਹਨ। ਜਿਹੜੀ ਮਾਈਨੋਰਿਟੀ ਕਮਿਊਨਿਟੀ ਹੈ ਉਹਨਾਂ ਦੇ ਆਪਣੇ ਮਸਲੇ ਹੁੰਦੇ ਨੇ ਔਰ ਸਿੱਖਾਂ ਦੇ ਮਸਲੇ ਬਾਕੀਆਂ ਨਾਲੋਂ ਵੱਖਰੇ ਨੇ।
ਹੂੰ
ਔਰ ਉਹਦੇ ਵਾਸਤੇ ਅਗਰ ਅਸੀਂ ਸਿਆਸੀ ਤੌਰ ਦੇ ਉੱਪਰ ਕਿਤੇ ਗੱਲ ਕਰਨੀ ਹੈ, ਸਾਨੂੰ ਆਪਣੀ ਸਿਆਸੀ ਪਾਰਟੀ ਚਾਹੀਦੀ ਹੈ, ਸਾਨੂੰ ਆਪਣੀ ਸਿਆਸੀ ਹੋਂਦ ਚਾਹੀਦੀ ਹੈ। ਜਦੋਂ ਤੱਕ ਅਕਾਲੀ ਦਲ ਤਗੜਾ ਰਿਹਾ ਉਦੋਂ ਤੱਕ ਸਿੱਖਾਂ ਦੀ ਆਵਾਜ਼ ਵੀ ਬੁਲੰਦ ਰਹੀ ਹੈ, ਆਵਾਜ਼ ਵੀ ਤਗੜੀ ਰਹੀ ਹੈ। ਔਰ ਜੇ ਅਕਾਲੀ ਦਲ ਹੀ ਖਤਮ ਹੋ ਜਾਏਗਾ ਤੇ ਫਿਰ ਸਿੱਖਾਂ ਦੀ ਸੁਣਵਾਈ ਕੌਣ ਕਰੇਗਾ? ਕਿਉਂਕਿ ਜਿੰਨੀਆਂ ਪੋਲੀਟੀਕਲ ਪਾਰਟੀਆਂ ਹਨ ਉਹਨਾਂ ਸਾਰਿਆਂ ਦਾ ਏਜੰਡਾ ਤਾਂ ਤਕਰੀਬਨ ਇੱਕੋ ਜਿਹਾ ਹੀ ਹੁੰਦਾ ਹੈ, ਜਿਹੜੀ ਮਰਜ਼ੀ ਪਾਰਟੀ ਹੋਵੇ। ਪਰ ਇਸ ਲਈ ਸਿੱਖਾਂ ਦੀਆਂ ਭਾਵਨਾਵਾਂ ਵਾਸਤੇ, ਸਿੱਖਾਂ ਦੀਆਂ ਐਸਪੀਰੇਸ਼ਨਸ ਵਾਸਤੇ ਸ਼੍ਰੋਮਣੀ ਅਕਾਲੀ ਦਲ ਬਹੁਤ ਜ਼ਰੂਰੀ ਹੈ। ਔਰ ਇਸ ਦਾ ਇਹ ਇਹੋ ਜਿਹਾ ਰਲਦਾ ਮਿਲਦਾ ਬਿਆਨ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਨੇ ਵੀ ਕੀਤਾ ਹੈ, ਇਹੋ ਜਿਹਾ ਬਿਆਨ ਕਾਂਗਰਸ ਦੇ ਵਿੱਚੋਂ ਵੀ ਆਇਆ, ਕਿਉਂਕਿ ਪੰਜਾਬੀ ਮਹਿਸੂਸ ਕਰਦੇ ਹੈਗੇ ਕਿ ਪੰਜਾਬ ਦੇ ਵਿੱਚ ਸਾਨੂੰ ਰੀਜਨਲ ਪਾਰਟੀ ਵੀ ਚਾਹੀਦੀ ਹੈ ਔਰ ਸਿੱਖਾਂ ਦੀ ਨੁਮਾਇੰਦਗੀ ਕਰਨ ਵਾਲੀ ਪਾਰਟੀ ਵੀ ਚਾਹੀਦੀ ਹੈ।
ਹੂੰ ਹੂੰ ਬੀਬੀ ਜੀ, ਸਿੱਖਾਂ ਦੀ ਪਾਰਲੀਮੈਂਟ ਵਜੋਂ ਜਾਣੀ ਜਾਂਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਤੇ ਇਸ ਕਮੇਟੀ ਦੀ ਜਿਹੜੀ ਹੈ ਸਾਲਾਨਾ ਚੋਣ, ਉਹਦੇ ਵਿੱਚ ਸਿਰਫ ਪੌਣੇ ਕੁ ਦੋ ਮਹੀਨੇ ਰਹਿ ਗਏ। ਕਹਿਣ ਦਾ ਭਾਵ ਕਿ ਪ੍ਰਧਾਨ ਸਮੇਤ ਹੋਰ ਜਿਹੜੇ ਅਹੁਦੇਦਾਰ ਚੁਣੇ ਜਾਂਦੇ ਆ, ਤੇ ਸੁਧਾਰ ਲਹਿਰ ਦਾ ਕੀ ਰਹੂਗਾ ਇਸ ਚੋਣ ਨੂੰ ਲੈ ਕੇ, ਕਿਸ ਤਰ੍ਹਾਂ ਦਾ ਨਿਸ਼ਾਨਾ ਆਪਾਂ ਮੰਨ ਸਕਦੇ ਹਾਂ, ਦੇਖ ਸਕਦੇ ਹਾਂ?
ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ ਔਰ ਬਹੁਤ ਕੁਝ ਇਹ ਡਿਪੈਂਡ ਕਰੇਗਾ ਕਿ ਅਕਾਲ ਤਖਤ ਸਾਹਿਬ ਤੋਂ ਫੈਸਲਾ ਕੀ ਆਉਂਦਾ ਹੈ ਔਰ ਕਦੋਂ ਆਉਂਦਾ ਹੈ।
ਹੂੰ ਹੂੰ ਕੀ ਸੰਭਾਵਨਾ ਹੈਗੀ ਹੈ ਕਿ ਇਹ ਜਿਹੜਾ ਸਾਲਾਨਾ ਚੋਣ ਤੋਂ ਪਹਿਲਾਂ ਪਹਿਲਾਂ ਇਹ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਇਹ ਸਾਰੀ ਜਿਹੜੀ ਮਾਮਲਾ ਇਹ ਨਿਬੇੜ ਲਿਆ ਜਾਏਗਾ?
ਇਹਦੇ ਬਾਰੇ ਤਾਂ ਜੀ ਮੈਂ ਫਿਰ ਉਹੀ ਗੱਲ ਕਰਾਂਗੀ ਕਿ ਸਾਨੂੰ ਇਹ ਡਿਸਕਸ ਕਰਨ ਦੀ ਜ਼ਰੂਰਤ ਨਹੀਂ, ਕਿਉਂਕਿ ਜਦੋਂ ਜਥੇਦਾਰ ਸਾਹਿਬਾਨ ਨੇ ਕਰਨਾ ਫੈਸਲਾ, ਉਹਨਾਂ ਨੇ ਉਦੋਂ ਹੀ, ਨਾ ਅਸੀਂ ਉਹਨਾਂ ਨੂੰ ਡਿਕਟੇਟ ਕਰ ਸਕਦੇ ਹਾਂ, ਨਾ ਅਸੀਂ ਉਹਨਾਂ ਨੂੰ ਪੁੱਛ ਸਕਦੇ ਹਾਂ। ਅਸੀਂ ਸਿਰਫ ਉਡੀਕ ਸਕਦੇ ਹਾਂ ਕਿ ਉਹ ਕਿੰਨਾ ਸਮਾਂ ਲੈਂਦੇ ਕੋਈ ਫੈਸਲਾ ਕਰਨ।
ਹੂੰ ਹੂੰ ਬੀਬੀ ਜੀ, ਤੁਸੀਂ ਅਕਾਲੀ ਦਲ ਦੇ ਮਹਿਲਾ ਆਗੂਆਂ ਦੇ ਵਿੱਚੋਂ ਇੱਕ ਹੋ ਤੇ ਪੰਜਾਬ ਸਮੇਤ ਦੇਸ਼ ਦੀਆਂ ਸਿੱਖ ਬੀਬੀਆਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਸੁਨੇਹਾ ਕੀ ਗੱਲ ਜ਼ਰੂਰ ਕਵਾਂਗੀ ਕਿ ਵੀ ਮੈਂ ਅੱਜ ਜਦੋਂ ਆਪਣੀਆਂ ਸਿੱਖ ਬੀਬੀਆਂ ਵੱਲ ਦੇਖਦੀ ਹਾਂ, ਮੈਨੂੰ ਬਹੁਤ ਚਿੰਤਾ ਹੁੰਦੀ ਹੈ, ਕਿਉਂਕਿ ਮੈਨੂੰ ਇਹਨਾਂ ਦੇ ਵਿੱਚੋਂ ਮਾਵਾਂ ਦਿਸ ਰਹੀਆਂ ਜਿਨ੍ਹਾਂ ਨੇ ਇਹੋ ਜਿਹੇ ਸ਼ਹੀਦ ਪੈਦਾ ਕੀਤੇ ਜਿਨ੍ਹਾਂ ਨੇ ਪਿਛਲੇ ਸਮਿਆਂ ਵਿੱਚ ਸ਼ਾਨਾਮਤੀ ਇਤਿਹਾਸ ਸਿਰਜਿਆ। ਅੱਜ ਦੀ ਜਿਹੜੀ ਸਿੱਖ ਇਸਤਰੀ ਹੈ, ਉਹ ਉਹ ਅੱਜ ਪੁਣੇ ਵੱਲ ਜਾ ਰਹੀ ਹੈ।
ਹੂੰ
ਮੈਨੂੰ ਲੱਗਦਾ ਹੈ ਅੱਜ ਸਿੱਖ ਮਾਂ ਨੂੰ ਆਪਣਾ ਵਿਰਸਾ ਸੰਭਾਲਣ ਦੀ ਜ਼ਰੂਰਤ ਹੈ, ਆਪਣੇ ਧਰਮ ਨੂੰ ਅੱਗੇ ਆਪਣੇ ਬੱਚਿਆਂ ਤੱਕ ਲਿਜਾਣ ਦੀ ਜ਼ਰੂਰਤ ਹੈ, ਬੱਚਿਆਂ ਨੂੰ ਸਾਬਤ ਸੂਰਤ ਕਰਨ ਦੀ ਜ਼ਰੂਰਤ ਹੈ, ਕਿਉਂਕਿ ਕੌਮ ਦੇ ਅਸੀਂ ਸਿੱਖ ਇਤਿਹਾਸ ਦੇਖੀਏ, ਜਦੋਂ ਵੀ ਔਖਾ ਸਮਾਂ ਆਇਆ, ਹਮੇਸ਼ਾ ਉਦੋਂ ਸਿੱਖ ਬੀਬੀਆਂ ਨੇ ਹੀ ਅੱਗੇ ਹੋ ਕੇ ਜ਼ਿੰਮੇਵਾਰੀ ਸੰਭਾਲੀ ਹੈ। ਔਰ ਅੱਜ ਜਿਹੋ ਜਿਹੇ ਸਾਡੇ ਹਾਲਾਤ ਬਣੇ ਹੋਏ, ਇਹਨਾਂ ਹਾਲਾਤਾਂ ਦੇ ਵਿੱਚ ਜੇ ਕੋਈ ਇੱਕ ਪੋਜ਼ਿਟਿਵ ਚੇਂਜ ਆ ਸਕਦੀ ਹੈ ਤਾਂ ਸਿੱਖ ਬੀਬੀਆਂ ਤੋਂ ਆ ਸਕਦੀ ਹੈ। ਸੋ ਮੈਂ ਆਪਣੀਆਂ ਭੈਣਾਂ ਨੂੰ, ਆਪਣੀਆਂ ਬੱਚਿਆਂ ਨੂੰ, ਸਭ ਨੂੰ ਇਹ ਬੇਨਤੀ ਕਰਾਂਗੀ, ਆਓ ਆਪਣਾ ਇਤਿਹਾਸ ਦੇ ਵਿੱਚ ਜੋ ਸ਼ਾਨਾਮਤੀ ਰੋਲ ਰਿਹਾ ਹੈ, ਅਸੀਂ ਉਸ ਤੋਂ ਇੰਸਪੀਰੇਸ਼ਨ ਲਈਏ ਔਰ ਸਿੱਖੀ ਵਿੱਚ ਆਪ ਵੀ ਪਰਪੱਕ ਹੋਈਏ, ਆਪਣੇ ਪਰਿਵਾਰਾਂ ਨੂੰ ਪਰਪੱਕ ਕਰੀਏ, ਤਾਂ ਕਿ ਪੰਥ ਚੜ੍ਹਦੀ ਕਲਾ ਦੇ ਵਿੱਚ ਰਹੇ, ਪੰਥ ਦੀ ਅਗਲੀ ਪੀੜ੍ਹੀ ਜਿਹੜੀ ਹੈ ਉਹ ਅਸੀਂ ਤਿਆਰ।
ਹੂੰ ਬਿਲਕੁਲ। ਸੋ ਇਹ ਸਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੌਜੂਦਾ ਮੈਂਬਰ ਤੇ ਇਸ ਤੋਂ ਪਹਿਲਾਂ ਇਹ ਜਨਰਲ ਸਕੱਤਰ ਵਜੋਂ ਵੀ ਇਹਨਾਂ ਨੇ ਉੱਥੇ ਆਪਣੀਆਂ ਸੇਵਾਵਾਂ ਅਰਪਿਤ ਕੀਤੀਆਂ। ਸਿੱਖ ਬੀਬੀਆਂ ਦੇ ਵਿੱਚ ਇੱਕ ਵੱਡੇ ਚਿੰਤਕ ਵਜੋਂ ਜਾਣੇ ਜਾਂਦੇ ਆ। ਖੈਰ, ਬੀਬੀ ਕਿਰਨਜੋਤ ਕੌਰ ਜੀ, ਤੁਸੀਂ ਚੈਨਲ e-Mission Punjabi ਲਈ ਸਾਡੇ ਲਈ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
e-Mission Punjabi.